ਤਾਂ ਉਹਨਾਂ ਦੇ ਤਾਂ ਚਪੇੜਾਂ ਵਾਂਗੂ ਵੱਜਦਾ ਜਿਹੜੇ ਸੋਚਦੇ ਸੀ ਮੁੱਕ ਗਿਆ।
ਹਾਂਜੀ, ਉਹਨਾਂ ਦੇ ਤਾਂ ਸੁੱਤੇ ਪਿਆਂ ਨੂੰ ਜੱਟ ਡਰਾਉਂਦਾ ਸੁਪਨਿਆਂ 'ਚ ਜੀ।
ਅੱਛਾ, ਉਹਨਾਂ ਨੂੰ ਸੁੱਤੇ ਪਿਆਂ ਨੂੰ ਡਰਾਉਂਦਾ ਹੈ।
ਹਾਂਜੀ। 29 ਮਈ ਦਿਨ ਚੜ੍ਹਿਆ ਕਾਲਾ ਓਏ, ਜੱਟ ਮਾਰਤਾ ਮੂਸੇ ਵਾਲਾ ਓਏ। ਜੱਗ ਦੇ ਉੱਤੇ ਨੇਰ ਛਾ ਗਿਆ, ਜੱਗ ਦੇ ਉੱਤੇ ਨੇਰ ਛਾ ਗਿਆ।
ਹੁੰਦੀਆਂ ਸੀ।
ਬਾਈ ਕਹਿੰਦਾ ਹੁੰਦਾ ਸੀਗਾ ਵੀ ਤੂੰ ਨਾ ਬੰਬੀਹਾ ਬੋਲੇ ਗਾਣਾ ਸੁਣਾਇਆ ਕਰ। ਘੁੱਗੂ ਓਏ, ਆ ਗਿਆ ਮੇਰਾ ਘੁੱਗੂ।
ਅੱਛਾ।
ਵੱਡਾ ਹੋ ਕੇ ਤੂੰ ਵੀ ਕਲਾਕਾਰ ਬਣਨਾ। ਜਿੱਤ ਕੇ ਬਾਜੀ ਹਾਰ ਗਏ ਮਾਪੇ, ਹੋ ਗਿਆ ਹਾਲ ਫਕੀਰਾਂ ਓਏ। ਦੁਨੀਆ ਤਾਂ ਜਿੱਤ ਤੁਰ ਗਿਆ ਜੱਟਾ, ਹਾਰ ਗਈਆਂ ਤਕਦੀਰਾਂ ਓਏ। 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਇਹ ਗੀਤ ਸੁਣਾ ਦੇ ਸੀ।
ਅੱਜ ਆਏ ਹੋ ਇੱਥੇ, ਤੀਸਰੀ ਬਰਸੀ ਹੈ ਸਿੱਧੂ ਦੀ, ਸਿੱਧੂ ਮੁੱਕਿਆ ਲੱਗਦਾ?
ਨਾ ਜੀ, ਦਿਲਾਂ ਵਿੱਚ ਹੈ ਜੀ, ਦਿਲਾਂ ਵਿੱਚ ਹੈ ਜੀ।
ਹੈ? ਸਿੱਧੂ ਮੂਸੇਵਾਲੇ ਦੀ ਤੀਸਰੀ ਬਰਸੀ ਹੈ। ਸਮਾਗਮ ਦੀਆਂ ਤਸਵੀਰਾਂ ਤੁਸੀਂ ਪਿੱਛੇ ਦੇਖ ਸਕਦੇ ਹੋ। ਸਿੱਧੂ ਦੀ ਯਾਦਗਾਰ ਦੇ ਉੱਪਰ ਹੀ ਜਿਹੜਾ ਸਿੱਧੂ ਦੀ ਤੀਸਰੀ ਬਰਸੀ ਦਾ ਸਮਾਗਮ ਜਿਹੜਾ ਕਰਵਾਇਆ ਜਾ ਰਿਹਾ ਹੈ ਤੇ ਸਿੱਧੂ ਨੂੰ ਚਾਹਣ ਵਾਲੇ ਨੇ ਜਿਹੜੇ ਛੋਟੇ ਛੋਟੇ ਫੈਨ ਇੱਥੇ ਪਹੁੰਚੇ ਨੇ। ਇਹ ਛੋਟੀ ਜਿਹੀ ਬੱਚੀ ਸਿੱਧੂ ਦੇ ਨਾਲ ਅਕਸਰ ਨਜ਼ਰ ਆਉਂਦੀ ਸੀ, ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋਈਆਂ ਸੀ ਇਸ ਬੱਚੀ ਦੀਆਂ। ਗੱਲਬਾਤ ਕਰਦੇ ਹਾਂ ਬੱਚੀ ਦੇ ਨਾਲ। ਅੱਜ ਇਸ ਦਾ ਬਲੈਕ ਡੇ ਗੀਤ ਵੀ ਰਿਲੀਜ਼ ਹੋਇਆ ਹੈ। ਕੀ ਨਾਮ ਹੈ?
ਜਸਮਨ ਸਿੱਧੂ ਜੀ।
ਜਸਮਨ, ਕੀ ਕਹਿਣਾ ਚਾਹੋਗੇ ਅੱਜ ਪਹਿਲਾਂ ਗੀਤ ਜਿਹੜਾ ਰਿਲੀਜ਼ ਹੋ ਰਿਹਾ?
ਅਸੀਂ ਗੀਤ ਦਾ ਨਾਮ ਹੈਗਾ ਜੀ ਬਲੈਕ ਡੇ 29 ਮਈ ਜੀ।
ਹਾਂ,
ਸਾਡੇ ਪੇਜ ਦਾ ਹੈਗਾ ਜੀ ਜਸਮਨ ਸਿੱਧੂ PV 31 ਜੀ।
ਅੱਛਾ, ਗੀਤ ਸੁਣਾਓਗੇ ਜਰਾ?
ਹਾਂਜੀ।
ਸੁਣਾ ਦਿਓ।
29 ਮਈ ਦਿਨ ਚੜ੍ਹਿਆ ਕਾਲਾ ਓਏ, ਜੱਟ ਮਾਰਤਾ ਮੂਸੇ ਵਾਲਾ ਓਏ। ਜੱਗ ਦੇ ਉੱਤੇ ਨੇਰ ਛਾ ਗਿਆ, ਜੱਗ ਦੇ ਉੱਤੇ ਨੇਰ ਛਾ ਗਿਆ, ਧਰਤੀ ਕੰਬੀ ਅੰਬਰ ਰੋਇਆ ਓਏ। ਜਿੱਤ ਕੇ ਬਾਜੀ ਹਾਰ ਗਏ ਮਾਪੇ, ਹੋ ਗਿਆ ਹਾਲ ਫਕੀਰਾਂ ਓਏ। ਦੁਨੀਆ ਤਾਂ ਜਿੱਤ ਤੁਰ ਗਿਆ ਜੱਟਾ, ਹਾਰ ਗਈਆਂ ਤਕਦੀਰਾਂ ਓਏ।
ਅੱਛਾ, ਸਿੱਧੂ ਨੂੰ ਮਿਲੇ ਸੀ, ਕੀ ਗੱਲਾਂ ਹੁੰਦੀਆਂ ਸੀ?
ਹਾਂਜੀ। ਬਾਈ ਕਹਿੰਦਾ ਹੁੰਦਾ ਸੀਗਾ ਵੀ ਤੂੰ ਨਾ ਬੰਬੀਹਾ ਬੋਲੇ ਗਾਣਾ ਸੁਣਾਇਆ ਕਰ। ਘੁੱਗੂ ਓਏ, ਆ ਗਿਆ ਮੇਰਾ ਘੁੱਗੂ, ਵੱਡਾ ਹੋ ਕੇ ਤੂੰ ਵੀ ਕਲਾਕਾਰ ਬਣਨਾ।
ਅੱਛਾ ਅੱਛਾ ਅੱਛਾ, ਕਿਹੜਾ ਬੰਬੀਹਾ ਗੀਤ ਸੁਣਾ ਦੇ ਫਿਰ, ਉਹ ਜਿਹੜਾ ਕਹਿੰਦੇ।
ਅਸੀਂ ਬੰਬੀਹਾ ਬੋਲੇ ਗੀਤ ਸੁਣਾਉਂਦੇ ਸੀ ਤੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਇਹ ਗੀਤ ਸੁਣਾ ਦਿੰਦੇ ਸੀ ਜੀ।
ਅੱਛਾ, ਅੱਜ ਆਏ ਹੋ ਇੱਥੇ, ਤੀਸਰੀ ਬਰਸੀ ਹੈ ਸਿੱਧੂ ਦੀ, ਸਿੱਧੂ ਮੁੱਕਿਆ ਲੱਗਦਾ?
ਨਾ ਜੀ, ਦਿਲਾਂ ਵਿੱਚ ਹੈ ਜੀ।
ਹੈਂ?
ਦਿਲਾਂ ਵਿੱਚ ਹੈ ਜੀ।
ਅੱਛਾ, ਉਹਨਾਂ ਦੇ ਤਾਂ ਚਪੇੜਾਂ ਵਾਂਗੂ ਵੱਜਦਾ ਜਿਹੜੇ ਸੋਚਦੇ ਸੀ ਮੁੱਕ ਗਿਆ।
ਹਾਂਜੀ, ਉਹਨਾਂ ਦੇ ਤਾਂ ਸੁੱਤੇ ਪਿਆਂ ਨੂੰ ਜੱਟ ਡਰਾਉਂਦਾ ਸੁਪਨਿਆਂ 'ਚ ਜੀ।
ਅੱਛਾ, ਉਹਨਾਂ ਨੂੰ ਸੁੱਤੇ ਪਿਆਂ ਨੂੰ ਡਰਾਉਂਦਾ ਹੈ?
ਹਾਂਜੀ।
ਅੱਛਾ, ਸਿੱਧੂ ਨੂੰ ਹੁਣ ਵੀ ਸੁਣਦੇ ਹੋ?
ਹਾਂਜੀ।
ਯਾਦ ਆਉਂਦੀ ਹੈ?
ਹਾਂਜੀ।
ਅੱਛਾ, ਛੋਟਾ ਸ਼ੁਭ ਦੇਖਿਆ?
ਹਾਂਜੀ, ਅਸੀਂ ਗਏ ਹੋਏ ਹਾਂ ਜੀ ਅੰਦਰ।
ਅੱਛਾ, ਕਿਵੇਂ ਲੱਗਿਆ?
ਬਹੁਤ ਸੋਹਣਾ ਲੱਗਿਆ ਜੀ।
ਅੱਛਾ, ਸਿੱਧੂ ਮੁੜ ਕੇ ਆ ਗਿਆ, ਹੁਣ ਕਿਵੇਂ ਲੱਗਦਾ ਫਿਰ?
ਬਹੁਤ ਵਧੀਆ ਲੱਗਦਾ ਜੀ।
ਹੁਣ ਫੇਰ ਗਾਇਆ ਕਰੂਗਾ ਗੀਤ?
ਹਾਂਜੀ।
ਹੈਂ?
ਹਾਂਜੀ।
ਤਾਂ ਛੋਟੀ ਜਿਹੀ ਬੱਚੀ ਨੇ ਪਿਆਰ ਜਿਹੜਾ ਬਿਆਨ ਕੀਤਾ ਹੈ, ਸਿੱਧੂ ਦੇ ਫੈਨ ਨੇ ਛੋਟੇ ਛੋਟੇ ਇਹਨਾਂ ਬੱਚਿਆਂ ਦੇ ਵਿੱਚ ਹੀ ਜਿਉਂਦਾ ਜਾਗਦਾ ਸਿੱਧੂ ਮੂਸੇਵਾਲਾ, ਤੇ ਛੋਟੀ ਜਿਹੀ ਬੱਚੀ ਨੇ ਜੋ ਗੀਤ ਸੁਣਾਇਆ, ਇਸੇ ਤਰ੍ਹਾਂ ਬਹੁਤ ਸਾਰੇ ਬੱਚਿਆਂ ਦੇ ਲਈ ਪ੍ਰੇਰਨਾ ਸਰੋਤ ਬਣਿਆ ਸਿੱਧੂ ਮੂਸੇਵਾਲਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।